ਦਾਰੂ ਪੀ ਕੇ ਸਾਰਾ ਦਿਨ ਹੀ ਮਦਮਸਤ ਰਹਿੰਦੇ ਨੇ ਇਸ ਫੱਕਰ ਦੇ ਚੇਲੇ। ਹਾਂਜੀ ਦੋਸਤੋ, ਇਸ ਡੇਰੇ ਦੇ ਉੱਤੇ ਚੜ੍ਹਦੀ ਹੈ ਸ਼ਰਾਬ, ਸ਼ਰਾਬ ਦੇ ਹੀ ਬਲਦੇ ਨੇ ਦੀਵੇ ਅਤੇ ਪ੍ਰਸ਼ਾਦ ਦੇ ਵਿੱਚ ਵੀ ਦਾਰੂ ਹੀ ਮਿਲਦੀ ਹੈ। ਤਾਂ ਦੋਸਤੋ, ਅੱਜ ਅਸੀਂ ਜਿਹੜੇ ਫਕੀਰ ਦੇ, ਜਿਹੜੇ ਫੱਕਰ ਦੇ ਦਰਬਾਰ ਤੇ ਉੱਤੇ ਪਹੁੰਚੇ ਹਾਂ, ਇੱਥੇ ਦਾਰੂ ਪੀਣ ਦੇ ਲਈ ਨੇੜੇ ਨੇੜੇ ਪਿੰਡਾਂ ਤੋਂ ਲੋਕ ਚੱਲ ਕੇ ਆਉਂਦੇ ਨੇ ਅਤੇ ਇੱਥੇ ਹੀ ਰਹਿੰਦੇ ਨੇ, ਇੱਥੇ ਹੀ ਮਹਿਫਲਾਂ ਲੱਗਦੀਆਂ ਨੇ ਅਤੇ ਫੱਕਰ ਦੇ ਦਰਬਾਰ ਤੇ ਦਾਰੂ ਚੜ੍ਹਦੀ ਹੈ ਅਤੇ ਚੇਲੇ ਦਾਰੂ ਪੀਂਦੇ ਨੇ। ਤਾਂ ਇਹ ਇਹ ਦੋਸਤੋ, ਜਿਹੜੀ ਜਗ੍ਹਾ ਤੁਹਾਨੂੰ ਅਗਰ ਗੱਲ ਕਰੀਏ ਕਿ ਕਿੱਥੇ ਆ, ਤਾਂ ਇਹ ਜਗ੍ਹਾ ਬਣੀ ਹੋਈ ਹੈ ਜੀ ਰੱਲੇ ਦੇ ਵਿੱਚ। ਰੱਲੇ ਦੇ ਵਿੱਚ ਹਰੀਦਾਸ ਦੀ ਆਪਾਂ ਸਮਾਧ ਦੇ ਉੱਤੇ ਆਏ ਹੋਏ ਹਾਂ, ਜਿੱਥੇ ਅ, ਹਰੀਦਾਸ ਦੇ ਚੇਲੇ ਜਿਹੜੇ ਦਾਰੂ ਪੀ ਪੀ ਕੇ ਇੱਥੇ ਮਦਮਸਤ ਰਹਿੰਦੇ ਨੇ। ਤੇ ਆਪਾਂ ਪੂਰੀ ਗੱਲਬਾਤ ਕਰਾਂਗੇ ਜੀ। ਇੱਥੋਂ ਲੋਕਾਂ ਨੂੰ ਬੱਚੇ ਵੀ ਹੁੰਦੇ ਨੇ, ਵੱਡੀਆਂ ਵੱਡੀਆਂ ਸੁੱਖਾਂ ਬਾਹਰ ਆਉਂਦੀਆਂ ਨੇ। ਇਹਨਾਂ ਜਿਹੜੇ ਸਾਹਮਣੇ ਦੀਵੇ ਪਏ ਨੇ, ਇਹਨਾਂ ਦੀਵਿਆਂ ਦੇ ਵਿੱਚ ਵੀ ਜਿਹੜੀ ਸ਼ਰਾਬ ਚੜ੍ਹਦੀ ਹੈ, ਲੋਕ ਦੂਰੋਂ ਦੂਰੋਂ ਆ ਕੇ ਇੱਥੇ ਮੱਥਾ ਟੇਕਦੇ ਨੇ ਅਤੇ ਸ਼ਰਾਬ ਚੜਾਉਂਦੇ ਨੇ। ਦੋਸਤੋ, ਆਪਾਂ ਆਏ ਹਾਂ ਜੀ ਜੋਗੇ ਦੇ ਵਿੱਚ, ਜਿੱਥੇ ਹਰੀਦਾਸ ਦੀ ਸਮਾਧ ਬਣੀ ਹੋਈ ਹੈ, ਜਿੱਥੇ ਦਾਰੂ ਚੜ੍ਹਦੀ ਹੈ। ਤੁਸੀਂ ਕਿਸੇ ਵੀ ਦਿਨ ਇੱਥੇ ਆ ਸਕਦੇ ਹੋ ਅਤੇ ਲੋਕ ਸੁੱਖਾਂ ਸੁੱਖਦੇ ਨੇ, ਉਹ ਸੁੱਖਾਂ ਪੂਰੀਆਂ ਹੁੰਦੀਆਂ ਨੇ। ਦੂਰੋਂ ਦੂਰੋਂ ਲੋਕ ਆਉਂਦੇ ਨੇ, ਸੁੱਖਾਂ ਸੁੱਖਦੇ ਨੇ। ਵੀਡੀਓ ਦੇਖ ਕੇ ਸ਼ੇਅਰ ਕਰ ਦਿਓ ਅਤੇ ਆਪਣੀ ਕੋਈ ਵੀ ਮਨ ਦੀ ਇੱਛਾ ਹੈ, ਉਹਨੂੰ ਵਿਅਕਤ ਕਰੋ। ਜਦੋਂ ਉਹ ਇੱਛਾ ਪੂਰੀ ਹੋ ਗਈ, ਜਦੋਂ ਉਹ ਸੁੱਖ ਪੂਰੀ ਹੋ ਗਈ, ਉਸ ਤੋਂ ਬਾਅਦ ਤੁਸੀਂ ਸੁੱਖੀ ਹੋਈ ਸੁੱਖ ਇੱਕ ਬੋਤਲ, ਦੋ ਬੋਤਲ ਜਾਂ ਜੋ ਵੀ ਤੁਸੀਂ ਸੁੱਖੋਗੇ, ਉਹ ਚੜਾ ਕੇ ਜਾ ਸਕਦੇ ਹੋ। ਹਾਲਾਂਕਿ ਇੱਥੇ ਜਿਹੜਾ ਪ੍ਰਸ਼ਾਦ ਹੈ, ਉਹ ਕੱਲੀ ਦਾਰੂ ਦਾ ਹੀ ਚੜ੍ਹਦਾ ਹੈ ਅਤੇ ਦਾਰੂ ਹੀ ਲੋਕ ਜਿਹੜੇ ਅ, ਚੜਾ ਕੇ ਜਾਂਦੇ ਨੇ ਅਤੇ ਦਾਰੂ ਹੀ ਇੱਥੇ ਅ, ਪ੍ਰਸ਼ਾਦ ਦੇ ਰੂਪ ਦੇ ਵਿੱਚ ਮਿਲਦੀ ਹੈ। ਬਾਕੀ ਆ ਸੇਵਾ ਸੇਵਾਦਾਰ ਆਪਣੇ ਨਾਲ ਜੁੜਿਆ, ਆਪਾਂ ਸੇਵਾਦਾਰਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਵੀਰੇ, ਇੱਥੇ ਸ਼ਰਾਬ ਕਿੱਥੇ ਤੈਨੂੰ ਚੜ੍ਹਦੀ ਹੈ?
ਆਏ ਵੀ ਜੀ ਇੱਧਰ ਬਾਬੇ ਚਿਰਾਗ ਸਾਰੇ ਆ।
ਅੱਛਾ, ਸ਼ਰਾਬ ਵਾਲੇ ਨੇ ਚਿਰਾਗ ਹੈ।
ਹਾਂਜੀ ਹਾਂ, ਵੀ ਕਿਸੇ ਮਰਜ਼ੀ ਵਿੱਚ ਚਿਰਾਗ ਵਿੱਚ ਪਾ ਕੇ ਉਹ ਕਰ ਲਈ।
ਅੱਛਾ ਅੱਛਾ, ਸ਼ਰਾਬ ਅ, ਕਿਹੜੇ ਦਿਨ ਆਉਣਾ ਪੈਂਦਾ, ਮਤਲਬ ਸ਼ਰਾਬ ਚੜਾਉਣ ਆਉਣਾ ਹੋਵੇ?
ਹਾਂ ਬਾਈ, ਕਿਸੇ ਦਿਨ ਮਰਜ਼ੀ ਆ ਜੀ।
ਅੱਛਾ, ਹਰ ਰੋਜ਼ ਆਉਂਦੇ ਨੇ।
ਹਾਂ, ਹਰ ਰੋਜ਼ ਹਰ।
ਅੱਜ ਜਿਹੜੇ ਬਾਹਰ ਲੋਕ ਖੜੇ ਨੇ ਇਹ?
ਇਹ ਬਾ ਪੀਣ ਵਾਲੇ ਆ ਬਾਈ।
ਅੱਛਾ, ਪੈਗ ਵਾਲੇ ਨੇ, ਮਤਲਬ ਕਿ ਪ- ਪ੍ਰਸ਼ਾਦ ਦੇ ਵਿੱਚ ਦਾਰੂ ਮਿਲਦੀ ਹੈ।
ਹਾਂ ਹਾਂ, ਵੀ ਦਾਰੂ ਮਿਲਦੀ ਆ, ਦਾਰੂ ਪੀ ਲੈਂਦੇ ਆ ਵੀ ਆ ਕੇ।
ਅੱਛਾ ਅੱਛਾ, ਲੋਕ ਕਿੱਥੋਂ ਕਿੱਥੋਂ ਆਉਂਦੇ ਨੇ?
ਇਹਦਾ ਕੋਈ ਪਤਾ ਹੀ ਨਹੀਂ ਬਾਈ ਕਿੱਥੋਂ ਆਈ।
ਅੱਛਾ ਜੀ।
ਬਾਈ ਅੱਛਾ, ਇੱਕ ਕਾਰਨ ਦੱਸੋਗੇ ਵੀ ਕਾਰਨ ਕੀ ਹੈ, ਕਾਹਤੋਂ ਚੜ੍ਹਦੀ ਹੈ ਦਾਰੂ?
ਕਾਰਨ ਦਾ ਬਾਬੇ ਮੈਂ ਸ਼ਕਤੀ ਬੜੀ ਸੀ ਭਰਾ। ਹੁਣ ਮਾੜਾ ਥੋੜੀ ਛੋਟੀ ਉਮਰ ਦਾ, ਹੁਣ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੈਗਾ ਵੀ ਜਿੱਥੇ ਵੀ ਜਾਂਦਾ ਸੀ ਇਹ, ਜੇ ਕੋਈ ਨੂੰ ਜਵਾਬ ਦੇ ਦਿੰਦਾ ਸੀਗਾ ਵੀ ਜੇ ਉਹਦੇ ਵਜਨ ਕਰਦਾ ਜਾਏ।
ਹੂੰ। ਅੱਛਾ, ਉਹ ਇਹ ਦਾਰੂ ਪੀਂਦਾ ਸੀ ਬਾਬਾ?
ਹਾਂ, ਐਂ ਰੁੱਖੀ ਪਈ, ਐਂ ਪਿਆਲਾ ਰੁੱਖਾ ਹੀ ਲਾਉਂਦਾ ਸੀ ਵੀ ਪਾਣੀ ਨਹੀਂ ਪਾਉਂਦਾ ਸੀ ਵਿੱਚ।
ਅੱਛਾ, ਇਹ ਪਿਆਲਾ ਪਿਆਲਾ ਲਾਉਂਦਾ ਸੀ। ਅੱਛਾ, ਰੁੱਖਾ ਪਿਆਲਾ ਪੀਂਦਾ ਸੀਗਾ। ਠੀਕ ਹੈ। ਅੱਛਾ, ਜਿਵੇਂ ਹੁਣ ਕਿਹੜੀਆਂ ਕਿਹੜੀਆਂ ਸੁੱਖਾਂ ਅ, ਸੁੱਖਦੇ ਲੋਕ, ਪੂਰੀਆਂ ਹੁੰਦੀਆਂ ਨੇ?
ਸੁੱਖ ਬਾਈ ਕੋਈ ਮਰਜ਼ੀ ਸੁੱਖ ਲਾ ਭਰਾਵਾ, ਜਿਹੜੀ ਤੂੰ ਸੁੱਖ ਲੈਂਦੇ ਮਨ ਦੀ, ਉਹ ਸੁੱਖ ਕੇ ਜਾ ਕੇ ਸਰਦਾ ਨਾਲ ਆਈ, ਸਰਦਾ ਨਾਲ ਜਾਈ ਵੀ ਤੇਰੀ।
ਅੱਛਾ, ਹਾਂ, ਸ਼ਰਧਾ ਨਾਲ ਮਤਲਬ ਹੈ। ਅੱਛਾ, ਪੂਰੀਆਂ ਹੁੰਦੀਆਂ ਨੇ ਲੋਕਾਂ ਦੀਆਂ।
ਹਾਂ ਵੀਰੇ, ਹਾਂ।
ਅੱਛਾ, ਇਹ ਜਗ੍ਹਾ ਕਿਹੜੀ ਖੜੇ ਆਪਾਂ ਅਗਰ ਗੱਲ ਕਰੀਏ?
ਇਹ ਜਗ੍ਹਾ ਵੀ ਰੱਲਾ ਹੀ ਆ, ਰੱਲੇ 'ਚ ਪੈਂਦੀ ਆ।
ਰੱਲੇ 'ਚ ਪੈਂਦੀ ਹੈ।
ਹਾਂ, ਹਰੀ ਦਾ ਬਾਬੇ ਸਮਾਧ ਤੇ ਉਧਰ ਉਧਰ ਬਾਬਾ ਜੋਗੀ ਪੀਰ।
ਹਰੀਦਾਸ ਦੀ ਸਮਾਧ ਹੈ ਇਹ, ਇੱਧਰ ਜੋਗੀ ਪੀਰ ਦੇ ਨਾਲ ਹੀ ਹੈ।
ਹਾਂ, ਹਾਂਜੀ, ਹਾਂ ਹਾਂਜੀ ਹਾਂਜੀ।
ਆ ਜੋਗੀ ਪੀਰ ਦੇ ਨਾਲ ਹੀ ਹੈ ਇਹ, ਰ- ਰੱਲੇ 'ਚ ਪੈਂਦੀ ਹੈ ਹਰੀਦਾਸ ਦੀ। ਠੀਕ ਹੈ।
ਅੱਛਾ, ਆਹ ਕੀ ਚੀਜ਼ ਪਈ ਆ ਬਈ?
ਕਿਹੜੀ ਬਈ? ਇਹ ਸਿੱਪੀ ਆ ਭਰਾ ਬਾਬੇ ਦੀ।
ਆਹ। ਅੱਛਾ,
ਹਾਂ, ਇਹ ਸਿੱਪੀ ਭੋਗ ਲੱਗਦਾ ਬਾਬੇ ਦਾ।
ਅੱਛਾ ਅੱਛਾ, ਠੀਕ ਹੈ।
ਹਾਂ।
ਦੋਸਤੋ, ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਜਦੋਂ ਅਸੀਂ ਇੱਥੇ ਆਉਨੇ ਆ, ਸਭ ਤੋਂ ਪਹਿਲਾਂ ਅਸੀਂ ਵੀਡੀਓ ਦੇਖੀ, ਵੀਡੀਓ ਨੂੰ ਸ਼ੇਅਰ ਕੀਤਾ ਅਤੇ ਆਪਣੇ ਮਨ ਦੇ ਵਿੱਚ ਜੋ ਇੱਛਾ ਸੀ ਉਹਨੂੰ ਸੁੱਖ ਸੁੱਖੀ ਜਾਂ ਸੁੱਖ ਮੰਨੀ, ਜਿਵੇਂ ਵੀ ਆਪਾਂ ਇੱਛਾ ਵਿਅਕਤ ਕਰਦੇ ਹੁੰਨੇ ਆ, ਅਤੇ ਉਸ ਤੋਂ ਬਾਅਦ ਅਸੀਂ ਜਦੋਂ ਸਾਡੀ ਉਹ ਇੱਛਾ ਪੂਰੀ ਹੋਈ, ਜਦੋਂ ਸਾਡੀ ਉਹ ਮਨੋਕਾਮਨਾ ਪੂਰੀ ਹੋਈ, ਉਸ ਤੋਂ ਬਾਅਦ ਅਸੀਂ ਇਸ ਫੱਕਰ ਦੇ ਡੇਰੇ ਤੇ ਆਏ ਅਤੇ ਜੋ ਵੀ ਅਸੀਂ ਸੁੱਖਿਆ ਸੀ ਉਹ ਇੱਥੇ ਚੜਾ ਕੇ ਗਏ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਦੁੱਧ ਪੁੱਤ ਦੀਆਂ ਦਾਤਾਂ ਜੋ ਵੀ ਸੁੱਖ ਸੁੱਖੋਗੇ ਤੁਸੀਂ ਪੂਰੀ ਹੁੰਦੀ ਹੈ।